ਤਾਂ ਗੱਲ ਕਰਾਂਗੇ ਜੀ ਨਿਰਮਲਾ ਨਾਂ ਦੀ ਔਰਤ ਤੇ। ਤਾਂ ਇਹ ਪਹਿਲੀ ਔਰਤ ਹੈ ਜਿਹਤੇ ਪੁਲਿਸ ਨੇ ਪਰਚਾ ਜਿਹੜਾ ਉਹ ਦਰਜ ਕੀਤਾ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਕਿੰਨੀਆਂ ਔਰਤਾਂ ਹੁੰਦੀਆਂ ਨੇ ਜਿਹਤੇ ਪੁਲਿਸ ਪਰਚਾ ਪਾਉਂਦੀ ਹੈ, ਇਹ ਪਹਿਲੀ ਕਿਵੇਂ ਹੋਊਗੀ? ਅਸਲ ਦੇ ਵਿੱਚ ਇਹ ਔਰਤ ਹੈ ਜਿਹੜੀ ਭਿਖਾਰਨ ਹੈ, ਭੀਖ ਮੰਗਦੀ ਸੀ, ਤਾਂ ਕਰਕੇ ਇਸ ਤੇ ਪਰਚਾ ਜਿਹੜਾ ਦਿੱਤਾ ਗਿਆ। ਭੀਖ ਮੰਗਣ ਤੇ ਪਰਚਾ ਕਿਉਂ ਹੋ ਗਿਆ? ਕਿਉਂਕਿ ਇਹਦੇ ਕੋਲੇ ਇੱਕ ਛੋਟਾ ਬੱਚਾ ਸੀ, ਉਸ ਬੱਚੇ ਨੂੰ ਸਹਾਰਾ ਬਣਾ ਕੇ, ਕਹਿਣ ਤੋਂ ਭਾਵ ਆਪ ਪਿੱਛੇ ਸੀ, ਇਹਦਾ ਬੱਚਾ ਅੱਗੇ ਸੀ, ਆਪਦੇ ਬੱਚੇ ਨੂੰ ਅੱਗੇ ਕਰਕੇ ਇਹ ਭੀਖ ਹੈ ਜਿਹੜੀ ਮੰਗਦੀ ਸੀ ਵੀ ਲੋਕ ਬੱਚੇ ਤੇ ਤਰਸ ਕਰਨਗੇ ਤੇ ਭੀਖ ਹੈ ਜਿਹੜੀ ਦੇ ਦੇਣਗੇ। ਤਾਂ ਇਹ ਪਹਿਲੀ ਔਰਤ ਹੈ ਅੰਮ੍ਰਿਤਸਰ ਦੇ ਵਿੱਚ ਇਸ ਤੇ ਪਰਚਾ ਜਿਹੜਾ ਪੁਲਿਸ ਨੇ ਕੀਤਾ ਹੈ। ਤਾਂ ਹੁਣ ਇੱਕ ਸਰਕਾਰ ਨੇ ਪ੍ਰੋਜੈਕਟ ਸ਼ੁਰੂ ਕੀਤਾ ਹੈ ਜਿਹਦਾ ਨਾਮ ਹੈ ਸਮਾਈਲ। ਖਾਸ ਕਰਕੇ ਆਪਾਂ ਹਰ ਸ਼ਹਿਰਾਂ ਦੇ ਵਿੱਚ ਭਿਖਾਰੀ ਬੱਚੇ ਆ ਜਿਹੜੇ ਦੇਖਦੇ ਆ, ਚਾਹੇ ਉਹ ਸੜਕ ਹੈ, ਚਾਹੇ ਉਹ ਅੱਡਾ ਹੈ, ਚਾਹੇ ਚੁਰਸਤੇ ਨੇ, ਹਰ ਜਗ੍ਹਾ ਆਪਾਂ ਨੂੰ ਬੱਚੇ ਆ ਜਿਹੜੇ ਭੀਖ ਮੰਗਦੇ ਦਿਖਾਈ ਦਿੰਦੇ ਆ, ਆਪਣੇ ਕੋਲੇ ਆ ਕੇ ਭੀਖ ਮੰਗਦੇ ਆ, ਤਾਂ ਆਪਾਂ ਨੂੰ ਤਰਸ ਆਉਂਦਾ, ਆਪਾਂ ਭੀਖ ਵੀ ਜਿਹੜੀ ਦੇ ਦਿੰਦੇ ਆ। ਤਾਂ ਇਹਨਾਂ ਦੀ ਹੁਣ ਗਿਣਤੀ ਵੱਧ ਗਈ, ਜਿਹਦੇ ਤਹਿਤ ਸਰਕਾਰ ਨੇ ਪ੍ਰੋਜੈਕਟ ਸਮਾਈਲ ਹੈ ਜਿਹੜਾ ਉਹ ਸ਼ੁਰੂ ਕੀਤਾ ਹੈ। ਇਹਨਾਂ ਬੱਚਿਆਂ ਦਾ ਸਰਕਾਰ ਡੀਐਨਏ ਟੈਸਟ ਕਰੂਗੀ, ਪਤਾ ਲਗਾਊਗੀ ਕਿ ਇਹਨਾਂ ਦੇ ਅਸਲ ਮਾਪਿਓ ਕੌਣ ਨੇ, ਕਿ ਬੱਚੇ ਇਹ ਅਗਵਾ ਕੀਤੇ ਹੋਏ ਤਾਂ ਨਹੀਂ ਹੈਗੇ। ਜਿਵੇਂ ਜਿਵੇਂ ਡੀਐਨਏ ਦੇ ਵਿੱਚ ਅੰਕੜੇ, ਰਿਪੋਰਟ ਕਹਿ ਦੋ ਰਿਪੋਰਟ ਕਹਿ ਦੋ ਸਾਹਮਣੇ ਆਊਗੀ, ਤੱਥ ਸਾਹਮਣੇ ਆਉਣਗੇ ਕਿ ਬਾਕੀ ਇਹਨਾਂ ਦੇ ਮਾਪਿਓ ਕੌਣ ਨੇ, ਕਿੱਥੋਂ ਦੇ ਇਹ ਬੱਚੇ ਨੇ, ਤਾਂ ਉਹਨਾਂ ਮਾਪਿਆਂ ਨੂੰ ਇਹ ਬੱਚੇ ਆ ਜਿਹੜੇ ਉਹ ਸੌਂਪੇ ਜਾਣਗੇ। ਤੇ ਇਹਨਾਂ ਬੱਚਿਆਂ ਦੀ ਜ਼ਿੰਦਗੀ ਸੁਧਾਰਨ ਲਈ ਇਹਨਾਂ ਨੂੰ ਇੱਕ ਜਿਵੇਂ ਆਪਾਂ ਕਹਿ ਲਓ ਖਾਸ ਸੰਸਥਾਵਾਂ ਦੇ ਵਿੱਚ ਭੇਜਿਆ ਜਾਊਗਾ, ਜਿੱਥੇ ਬੱਚੇ ਆਪਣੀ ਪੜ੍ਹਾਈ ਲਿਖਾਈ ਜਿਹੜੀ ਸ਼ੁਰੂ ਕਰਨਗੇ। ਤਾਂ ਪੰਜ ਵੱਡੇ ਜ਼ਿਲ੍ਹਿਆਂ ਦੇ ਵਿੱਚ ਇਹ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਲੁਧਿਆਣਾ, ਬਠਿੰਡਾ, ਮੋਹਾਲੀ ਤੇ ਜਲੰਧਰ। ਇੱਥੋਂ ਇਹ ਸਮਾਈਲ ਪ੍ਰੋਜੈਕਟ ਦੀ ਸ਼ੁਰੂਆਤ ਹੈ ਜਿਹੜੀ ਹੋ ਚੁੱਕੀ ਹੈ। ਹੁਣ ਤੁਹਾਨੂੰ ਜਿਹੜੇ ਬੱਚੇ ਚੁਰਸਤਿਆਂ ਦੇ ਵਿੱਚ, ਮੋੜਾਂ ਤੇ, ਅੱਡਿਆਂ ਤੇ ਭੀਖ ਮੰਗਦੇ ਦਿਖਾਈ ਹੈ ਜਿਹੜੇ ਨਹੀਂ ਦੇਣਗੇ। ਜੇ ਕੋਈ ਔਰਤ ਜਾਂ ਆਦਮੀ ਜਾਂ ਬਾਲਗ ਬੱਚਾ ਜਿਹਦੀ ਉਮਰ ਅਠਾਰਾਂ ਸਾਲ ਤੋਂ ਵੱਧ ਹੈ, ਉਹ ਇਸ ਛੋਟੇ ਬੱਚੇ ਦਾ ਸਹਾਰਾ ਲੈ ਕੇ ਭੀਖ ਮੰਗਦਾ ਹੈ, ਭੀਖ ਮੰਗਦਾ ਪਾਇਆ ਗਿਆ, ਤਾਂ ਉਹ ਤੇ ਪਰਚਾ ਦਰਜ ਜਿਹੜਾ ਹੋਊਗਾ। ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਪਹਿਲੀ ਭਿਖਾਰੀ ਔਰਤ ਹੈ ਜਿਹਦਾ ਨਾਮ ਨਿਰਮਲਾ, ਜਿਹਦੇ ਉੱਤੇ ਇਹ ਪੁਲਿਸ ਦੇ ਵੱਲੋਂ ਪਰਚਾ ਜਿਹੜਾ ਦਰਜ ਕੀਤਾ ਗਿਆ, ਕਿਉਂਕਿ ਇਹ ਆਪਣੇ ਬੱਚੇ ਨੂੰ ਅੱਗੇ ਕਰਕੇ, ਉਹਨੂੰ ਸਹਾਰਾ ਬਣਾ ਕੇ ਉਸ ਤੋਂ ਭੀਖ ਹੈ ਜਿਹੜੀ ਮੰਗਵਾ ਰਹੀ ਸੀ, ਜਿਹਦੇ ਕਰਕੇ ਤੇ ਪਰਚਾ ਜਿਹੜਾ ਕੀਤਾ ਗਿਆ। ਤਾਂ ਬਹੁਤ ਹੀ ਚੰਗਾ ਉਪਰਾਲਾ ਸਰਕਾਰ ਨੇ ਜਿਹੜਾ ਕੀਤਾ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਭਿਖਾਰੀਆਂ ਦੀ ਗਿਣਤੀ ਹੈ ਜਿਹੜੀ ਕਿੰਨੀ ਵੱਧ ਚੁੱਕੀ ਹੈ। ਸਰਕਾਰ ਇਹ ਵੀ ਜਾਣਨਾ ਚਾਹੁੰਦੀ ਹੈ ਕਿ ਇਸ ਬੱਚਿਆਂ ਦੇ ਪਿੱਛੇ ਕੋਈ ਮਾਫੀਆ ਤਾਂ ਨਹੀਂ ਜਿਹੜਾ ਉਹ ਕੰਮ ਕਰ ਰਿਹਾ, ਕਿ ਬੱਚੇ ਅਗਵਾ ਕਰ ਲੈਂਦੇ ਆ ਤੇ ਫਿਰ ਬੱਚਿਆਂ ਨੂੰ ਭੀਖ ਹੈ ਜਿਹੜੀ ਉਹ ਮੰਗਾਉਂਦੇ ਹੈ। ਬਾਅਦ ਦੇ ਵਿੱਚ ਉਹਨਾਂ ਨੂੰ ਹਰ ਰੋਜ਼ ਆਥਣ, ਯਾਨੀ ਕਿ ਸ਼ਾਮ ਨੂੰ ਹਿਸਾਬ ਲੈਂਦੇ ਹੈ ਕਿ ਇਹ ਬੱਚੇ ਨੇ ਕਿੰਨੇ ਪੈਸੇ ਭੀਖ ਦੇ ਵਿੱਚ ਇਕੱਠੇ ਕੀਤੇ ਹੈ। ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਹਾਂ, ਉਹ ਫਿਲਮਾਂ ਬਿਲਕੁਲ ਸਹੀ ਹੁੰਦੀਆਂ ਨੇ, ਅਸਲ ਰਿਐਲਿਟੀ ਦੇ ਵਿੱਚ ਵੀ ਇਹੀ ਕੁਝ ਹੁੰਦਾ ਜਾਪਦਾ ਜਿਹੜਾ ਪਿਆ। ਤਾਂ ਹੀ ਸਰਕਾਰ ਨੇ ਇਹ ਪ੍ਰੋਜੈਕਟ ਸਮਾਈਲ ਹੈ ਜਿਹੜਾ ਉਹ ਸ਼ੁਰੂ ਕੀਤਾ ਹੈ। ਤਾਂ ਪੰਜ ਵੱਡੇ ਜ਼ਿਲ੍ਹਿਆਂ ਦੇ ਵਿੱਚ, ਜਿਹਨਾਂ ਤੁਹਾਨੂੰ ਨਾਮ ਦੱਸੇ ਹੈ, ਇਹ ਪ੍ਰੋਜੈਕਟ ਦੀ ਸ਼ੁਰੂਆਤ ਹੋ ਚੁੱਕੀ ਹੈ। ਬੱਚਿਆਂ ਦੇ ਡੀਐਨਏ ਟੈਸਟ ਜਿਹੜੇ ਹੋਣਗੇ ਤੇ ਉਹਨਾਂ ਦੇ ਮਾਪਿਓ ਦੀ ਪੜਤਾਲ ਹੈ ਜਿਹੜੀ ਕੀਤੀ ਜਾਊਗੀ, ਤੇ ਕੋਈ ਵੀ ਹੁਣ ਤੁਹਾਨੂੰ ਭਿਖਾਰੀ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਅੱਗੇ ਕਰਕੇ ਭੀਖ ਮੰਗਦਾ ਦਿਖਾਈ ਹੈ ਜਿਹੜਾ ਨਹੀਂ ਦੇਊਗਾ। ਤਾਂ ਜਾਣਕਾਰੀ ਨੂੰ ਤੁਸੀਂ ਵੀ ਅੱਗੇ ਸਾਂਝੀ ਕਰ ਦਿਓ ਤੇ ਹੋਰ ਇਸੇ ਤਰ੍ਹਾਂ ਜਾਣਕਾਰੀ ਨੂੰ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।